ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਬੋਰਿਸ ਪੋਲੇਵੋਈ ਦੀ ਲਿਖੀ ਹੋਈ ਅਸਲੀ ਇਨਸਾਨ ਦੀ ਕਹਾਣੀ। ਇਹ 1946 ਵਿੱਚ ਛਪੀ ਸੀ, ਮਤਲਬ ਜੰਗ ਤੋਂ ਐਨ ਬਾਅਦ। ਤੇ ਇਹ ਸਿਰਫ ਕੋਈ ਕਹਾਣੀ ਨਹੀਂ, ਇਹ ਤਾਂ ਇੱਕ ਸੱਚੀ ਘਟਨਾ ਹੈ, ਇੱਕ ਸੋਵੀਅਤ ਪਾਇਲਟ ਅਲੈਕਸੀ ਮਰਸੇਵ ਦੀ।
ਹਾਂਜੀ, ਬਿਲਕੁਲ। ਇੱਕ ਅਜਿਹੇ ਇਨਸਾਨ ਦੀ ਕਹਾਣੀ ਜਿਸਨੇ ਨਾਮੁਮਕਿਨ ਨੂੰ ਮੁਮਕਿਨ ਕਰਕੇ ਦਿਖਾਇਆ।
ਤਾਂ ਅੱਜ ਆਪਾਂ ਇਸੇ ਕਹਾਣੀ ਦੀ ਗਹਿਰਾਈ 'ਚ ਉਤਰਾਂਗੇ, ਸਮਝਾਂਗੇ ਕਿ ਕਿਵੇਂ ਇਹ ਸਭ ਹੋਇਆ, ਹਨਾ?
ਹਾਂ, ਤੇ ਇਸ ਦੇ ਪਿੱਛੇ ਦਾ ਜਜ਼ਬਾ ਕੀ ਸੀ, ਉਹਦੀ ਗੱਲ ਕਰਾਂਗੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਉਸ ਭਿਆਨਕ ਘਟਨਾ ਤੋਂ ਜਦੋਂ ਸਭ ਕੁਝ ਸ਼ੁਰੂ ਹੋਇਆ। ਸੋਚ ਕੇ ਦੇਖੋ, ਦੂਜਾ ਵਿਸ਼ਵ ਯੁੱਧ, ਅਸਮਾਨ 'ਚ ਘਮਸਾਨ ਮੱਚਿਆ ਹੋਇਆ ਹੈ। ਅਲੈਕਸੀ ਮਰਸੇਵ ਜਹਾਜ਼ ਉਡਾ ਰਿਹਾ ਹੈ, ਦੁਸ਼ਮਣ ਨਾਲ ਲੜ ਰਿਹਾ ਹੈ ਤੇ ਫਿਰ ਬੂਮ, ਇੱਕ ਗੋਲੀ ਉਸ ਦੇ ਜਹਾਜ਼ ਨੂੰ ਲੱਗਦੀ ਹੈ ਤੇ ਉਹ ਹੇਠਾਂ ਡਿੱਗਦਾ ਹੈ, ਸਿੱਧਾ ਇੱਕ ਬਰਫੀਲੇ ਜੰਗਲ ਵਿੱਚ, ਅੱਗ ਦਾ ਗੋਲਾ ਬਣ ਕੇ।
ਹਾਂ, ਕਹਾਣੀ ਦੀ ਸ਼ੁਰੂਆਤ ਹੀ ਇੰਨੀ ਜ਼ਬਰਦਸਤ ਹੈ। ਮਤਲਬ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਕੋਈ ਆਮ ਕਹਾਣੀ ਨਹੀਂ ਹੋਣ ਵਾਲੀ। ਉਹ ਜਹਾਜ਼ ਦਾ ਡਿੱਗਣਾ, ਉਹ ਸਿਰਫ ਇੱਕ ਹਾਦਸਾ ਨਹੀਂ ਸੀ, ਉਹ ਤਾਂ ਇੱਕ ਇਮਤਿਹਾਨ ਦੀ ਸ਼ੁਰੂਆਤ ਸੀ। ਜ਼ਖਮੀ ਪੈਰ ਤਾਂ ਬਹੁਤ ਹੀ ਬੁਰੀ ਹਾਲਤ 'ਚ ਸਨ, ਹੱਡੀਆਂ ਟੁੱਟੀਆਂ ਹੋਈਆਂ।
ਓਹੋ।
ਤੇ ਆਸੇ-ਪਾਸੇ ਮੀਲਾਂ ਤੱਕ ਸਿਰਫ ਬਰਫ਼ ਤੇ ਜੰਗਲ, ਨਾ ਕੋਈ ਬੰਦਾ, ਨਾ ਕੋਈ ਬੰਦੇ ਦੀ ਜਾਤ।
ਤੇ ਹਿੱਲਣਾ ਵੀ ਮੁਸ਼ਕਿਲ ਹੋਣਾ ਉਸ ਹਾਲਤ ਵਿੱਚ।
ਬਹੁਤ ਮੁਸ਼ਕਿਲ। ਖੂਨ ਵਹਿ ਰਿਹਾ ਸੀ, ਪੈਰ ਸੁੱਜੇ ਹੋਏ, ਖਾਣਾ ਨਹੀਂ, ਪਾਣੀ ਨਹੀਂ, ਉਤੋਂ ਠੰਡ ਜਿਹੜੀ ਹੱਡੀਆਂ ਨੂੰ ਚੀਰਦੀ ਹੋਵੇ।
ਇੱਥੇ ਤਾਂ ਬੰਦਾ ਸੋਚੇ ਵੀ ਬਚਣਾ ਹੀ ਮੁਸ਼ਕਿਲ ਹੈ।
ਇਹੀ ਤਾਂ ਗੱਲ ਹੈ, ਇੱਥੋਂ ਸ਼ੁਰੂ ਹੁੰਦਾ ਹੈ ਉਸ ਦਾ ਅਸਲ ਸੰਘਰਸ਼। ਇਹ ਕੋਈ ਇੱਕ ਦੋ ਘੰਟੇ ਦੀ ਗੱਲ ਨਹੀਂ ਸੀ। ਪਤਾ ਕਿੰਨੇ ਦਿਨ? ਪੂਰੇ 18 ਦਿਨ ਉਹ ਉਸ ਜੰਗਲ ਵਿੱਚ ਰਿਹਾ।
18 ਦਿਨ ਇਸ ਹਾਲਤ 'ਚ?
ਹਾਂਜੀ, 18 ਦਿਨ। ਉਹ ਤੁਰ ਨਹੀਂ ਸੀ ਸਕਦਾ, ਤਾਂ ਜ਼ਮੀਨ ਤੇ ਖਿਸਰ-ਖਿਸਰ ਕੇ ਅੱਗੇ ਵੱਧਦਾ ਰਿਹਾ।
ਖਿਸਰ ਕੇ ਕਿੰਨੀ ਦੂਰ?
ਕਈ ਕਿਲੋਮੀਟਰ, ਮੀਟਰਾਂ ਦੀ ਗੱਲ ਨਹੀਂ, ਕਿਲੋਮੀਟਰਾਂ ਦੀ। ਇਹ ਸੋਚ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ।
ਬਿਲਕੁਲ। 18 ਦਿਨ ਭੁੱਖ, ਪਿਆਸ, ਦਰਦ, ਠੰਡ ਤੇ ਜਾਨਵਰਾਂ ਦਾ ਡਰ ਵੀ ਹੋਣਾ। ਕੀ ਚੀਜ਼ ਸੀ ਜਿਸ ਨੇ ਉਹਨੂੰ ਜਿਉਂਦਾ ਰੱਖਿਆ ਫਿਰ?
ਕਿਤਾਬ ਇਸੇ ਤੇ ਜ਼ੋਰ ਦਿੰਦੀ ਹੈ। ਇਹ ਸਿਰਫ ਸਰੀਰ ਦੀ ਤਾਕਤ ਨਹੀਂ ਸੀ, ਇਹ ਸੀ ਮਨ ਦੀ ਤਾਕਤ, ਉਹਦੀ ਆਪਣੀ ਅੰਦਰੂਨੀ ਹਿੰਮਤ। ਕਈ ਵਾਰ ਉਹਨੂੰ ਲੱਗਿਆ ਕਿ ਬਸ ਹੁਣ ਨਹੀਂ ਬਚਦਾ, ਹੁਣ ਮੌਤ ਆਈ ਕਿ ਆਈ। ਪਰ ਫਿਰ ਅੰਦਰੋਂ ਇੱਕ ਆਵਾਜ਼ ਆਉਂਦੀ ਸੀ, ਇੱਕ ਜ਼ਿੱਦ ਕਿ ਨਹੀਂ, ਤੂੰ ਹਾਰ ਨਹੀਂ ਸਕਦਾ।
ਅੱਛਾ, ਕੀ ਆਵਾਜ਼?
ਕਿਤਾਬ 'ਚ ਲਿਖਿਆ ਹੈ, ਉਹ ਸੋਚਦਾ ਸੀ, ਤੂੰ ਇੱਕ ਸੋਵੀਅਤ ਸਿਪਾਹੀ ਹੈ, ਤੂੰ ਇੱਕ ਅਸਲੀ ਇਨਸਾਨ ਹੈ, ਹਾਰ ਕਿਵੇਂ ਮੰਨ ਲਏਂਗਾ? ਇਹੀ ਸੋਚ, ਇਹੀ ਜਜ਼ਬਾ ਉਹਨੂੰ ਅੱਗੇ ਵਧਾਉਂਦਾ ਰਿਹਾ। ਉਹਨੇ ਜੰਗਲੀ ਬੇਰੀਆਂ ਖਾਧੀਆਂ, ਇੱਕ ਗਲਹਿਰੀ ਦਾ ਸ਼ਿਕਾਰ ਤੱਕ ਕੀਤਾ ਜਿਉਂਦੇ ਰਹਿਣ ਲਈ।
ਹਾਏ ਰੱਬਾ, ਬੜਾ ਔਖਾ ਵੇਰਵਾ ਹੈ ਤਾਂ।
ਬਹੁਤ ਔਖਾ, ਪਰ ਇਹ ਉਹਦੀ ਜੀਣ ਦੀ ਇੱਛਾ ਦਿਖਾਉਂਦਾ ਹੈ।
ਹਾਂ, ਤਾਂ ਇਹ ਜਿਹੜੀ ਅਸਲੀ ਇਨਸਾਨ ਵਾਲੀ ਸੋਚ ਸੀ, ਇਹੀ ਉਹਨੂੰ ਅੱਗੇ ਤੋਰਦੀ ਰਹੀ।
ਤੇ ਫਿਰ ਅਖੀਰ ਉਹਨੂੰ ਕਿਸੇ ਨੇ ਲੱਭ ਲਿਆ?
ਹਾਂ, ਜਦੋਂ ਬਿਲਕੁਲ ਹਿੰਮਤ ਜਵਾਬ ਦੇਣ ਵਾਲੀ ਸੀ, ਉਦੋਂ ਪਿੰਡ ਦੇ ਕੁਝ ਬੱਚਿਆਂ ਨੇ ਉਹਨੂੰ ਦੇਖ ਲਿਆ। ਉਹਨਾਂ ਨੇ ਜਾ ਕੇ ਵੱਡਿਆਂ ਨੂੰ ਦੱਸਿਆ, ਫਿਰ ਕਿਸਾਨ ਆਏ, ਉਹਨੂੰ ਚੁੱਕਿਆ ਤੇ ਕਿਸੇ ਤਰ੍ਹਾਂ ਹਸਪਤਾਲ ਪਹੁੰਚਾਇਆ।
ਚਲੋ ਸ਼ੁਕਰ ਹੈ। ਇੱਥੇ ਆ ਕੇ ਤਾਂ ਲੱਗਿਆ ਹੋਣਾ ਕਿ ਹੁਣ ਮੁਸੀਬਤ ਟਲ ਗਈ। ਲੱਗ ਪਏ ਸੀ ਪੈਰ।
ਉਹ ਨਹੀਂ।
ਤੇ ਡਾਕਟਰਾਂ ਨੇ ਕਿਹਾ ਕਿ ਜਾਨ ਬਚਾਉਣੀ ਹੈ ਤਾਂ ਦੋਵੇਂ ਪੈਰ ਗੋਡਿਆਂ ਤੋਂ ਹੇਠਾਂ ਕੱਟਣੇ ਪੈਣਗੇ।
ਦੋਵੇਂ ਪੈਰ, ਇੱਕ ਪਾਇਲਟ ਦੇ, ਜਿਹਦਾ ਕੰਮ ਹੀ ਪੈਰਾਂ ਨਾਲ ਹੈ ਜਹਾਜ਼ 'ਚ।
ਹਾਂਜੀ, ਇਹੀ ਸਭ ਤੋਂ ਵੱਡਾ ਝਟਕਾ ਸੀ। ਉਹਦਾ ਪੇਸ਼ਾ, ਉਹਦਾ ਸੁਪਨਾ, ਉਹਦੀ ਪਹਿਚਾਨ ਸਭ ਖਤਰੇ 'ਚ ਸੀ।
ਕਿਵੇਂ ਲਿਆ ਹੋਣਾ ਉਹਨੇ ਸਭ? ਕਿਤਾਬ ਕੀ ਕਹਿੰਦੀ ਇਸ ਬਾਰੇ?
ਦੇਖੋ, ਸ਼ੁਰੂ 'ਚ ਤਾਂ ਉਹ ਪੂਰੀ ਤਰ੍ਹਾਂ ਟੁੱਟ ਗਿਆ, ਬਿਲਕੁਲ ਨਿਰਾਸ਼। ਉਹਨੂੰ ਲੱਗਿਆ ਵੀ ਜ਼ਿੰਦਗੀ ਖਤਮ। ਜਿਹੜਾ ਬੰਦਾ ਆਸਮਾਨ 'ਚ ਉੱਡਦਾ ਸੀ, ਉਹ ਹੁਣ ਬਿਸਤਰੇ ਤੇ ਬੇਵਸ ਪਿਆ ਸੀ। ਹਨੇਰਾ ਹੀ ਹਨੇਰਾ ਦਿਸਦਾ ਸੀ ਅੱਗੇ।
ਹੂੰ, ਕੁਦਰਤੀ ਗੱਲ ਹੈ।
ਪਰ ਫਿਰ ਉਹੀ ਅੰਦਰਲਾ ਅਸਲੀ ਇਨਸਾਨ ਜਾਗਿਆ। ਨਿਰਾਸ਼ਾ ਦੇ ਬਾਵਜੂਦ ਉਹਦੇ ਮਨ 'ਚ ਖਿਆਲ ਆਇਆ। ਕਿਤਾਬ 'ਚ ਜ਼ਿਕਰ ਹੈ, ਉਹ ਸੋਚਦਾ ਹੈ, ਜੇ ਤੂੰ ਜ਼ਿੰਦਗੀ ਚਾਹੁੰਦਾ ਹੈ ਤਾਂ ਆਪਣਾ ਫਰਜ਼ ਵੀ ਨਿਭਾਉਣਾ ਪਵੇਗਾ।
ਆਪਣਾ ਫਰਜ਼ ਨਿਭਾਉਣਾ ਪਵੇਗਾ। ਇਸ ਦਾ ਕੀ ਮਤਲਬ ਕੱਢਿਆ ਉਸਨੇ? ਹੁਣ ਕੀ ਫਰਜ਼ ਸੀ ਉਹਦਾ?
ਉਹਦੇ ਲਈ ਫਰਜ਼ ਦਾ ਮਤਲਬ ਸੀ ਹਾਰ ਨਹੀਂ ਮੰਨਣੀ, ਦੇਸ਼ ਲਈ ਲੜਨਾ। ਜੰਗ ਅਜੇ ਖਤਮ ਨਹੀਂ ਸੀ ਹੋਈ। ਉਹਨੇ ਸੋਚਿਆ, ਭਾਵੇਂ ਪੈਰ ਨਹੀਂ ਰਹੇ, ਪਰ ਹਿੰਮਤ ਤਾਂ ਹੈ, ਜਜ਼ਬਾ ਤਾਂ ਹੈ। ਉਹਨੇ ਕਿਹਾ, ਮੈਂ ਲੜਾਂਗਾ। ਬਸ ਇਹੀ ਫੈਸਲਾ ਉਹਦੀ ਅਗਲੀ ਲੜਾਈ ਦੀ ਸ਼ੁਰੂਆਤ ਸੀ।
ਤੇ ਅਗਲੀ ਲੜਾਈ ਸੀ ਨਕਲੀ ਪੈਰਾਂ ਨਾਲ ਜੀਣਾ ਸਿੱਖਣਾ, ਪ੍ਰੋਸਥੈਟਿਕਸ ਨਾਲ। ਇਹ ਕਿੰਨਾ ਕੁ ਔਖਾ ਰਿਹਾ ਹੋਣਾ?
ਬਹੁਤ ਜ਼ਿਆਦਾ। ਕਿਤਾਬ ਨਾ ਇਸ ਹਿੱਸੇ ਨੂੰ ਬੜੀ ਇਮਾਨਦਾਰੀ ਨਾਲ ਦੱਸਦੀ ਹੈ, ਕੋਈ ਉਹ ਮਤਲਬ ਵਧਾ ਚੜ੍ਹਾ ਕੇ ਨਹੀਂ। ਨਕਲੀ ਪੈਰਾਂ ਨਾਲ ਤੁਰਨਾ ਸਿੱਖਣਾ ਬਹੁਤ ਦਰਦ ਵਾਲਾ ਕੰਮ ਸੀ। ਸੰਤੁਲਨ ਬਣਾਉਣਾ, ਵਾਰ-ਵਾਰ ਡਿੱਗਣਾ, ਜ਼ਖਮਾਂ ਤੇ ਜ਼ੋਰ ਪੈਣਾ। ਕਈ ਵਾਰ ਤਾਂ ਦਰਦ ਨਾਲ ਚੀਕਾਂ ਨਿਕਲ ਜਾਂਦੀਆਂ ਸਨ। ਲੋਕਾਂ ਦਾ ਤਰਸ, ਕਈਆਂ ਦੇ ਸ਼ਾਇਦ ਹਾਸੇ, ਸਭ ਕੁਝ ਸੀ।
ਪਰ ਉਹ ਲੱਗਾ ਰਿਹਾ।
ਹਾਂ, ਉਹਦੀ ਜ਼ਿੱਦ ਹੋਰ ਪੱਕੀ ਹੁੰਦੀ ਗਈ।
ਪਰ ਸਿਰਫ ਤੁਰਨਾ ਸਿੱਖਣਾ ਤਾਂ ਉਹਦਾ ਅਸਲੀ ਮਕਸਦ ਨਹੀਂ ਸੀ ਨਾ? ਉਹ ਤਾਂ ਜਹਾਜ਼ ਉਡਾਉਣਾ ਚਾਹੁੰਦਾ ਸੀ।
ਨਹੀਂ। ਬਿਲਕੁਲ, ਇਹੀ ਉਹਦਾ ਸੁਪਨਾ ਸੀ।
ਤੇ ਜਦੋਂ ਉਹਨੇ ਇਹ ਗੱਲ ਕਹੀ ਹੋਣੀ ਕਿਸੇ ਨੂੰ, ਕੀ ਲੋਕਾਂ ਨੇ ਮੰਨਿਆ?
ਡਾਕਟਰ, ਨਰਸਾਂ, ਕੁਝ ਸਾਥੀ ਫੌਜੀ ਵੀ, ਸਭ ਕਹਿੰਦੇ ਸੀ ਵੀ ਇਹ ਨਹੀਂ ਹੋ ਸਕਦਾ। ਸੋਚੋ, ਬਿਨਾਂ ਅਸਲੀ ਪੈਰਾਂ ਦੇ ਜਹਾਜ਼ ਦੇ ਪੈਡਲ ਕਿਵੇਂ ਕੰਟਰੋਲ ਕਰੇਗਾ? ਐਮਰਜੈਂਸੀ 'ਚ ਕੀ ਕਰੇਗਾ?
ਗੱਲ ਤਾਂ ਸਹੀ ਹੈ ਉਹਨਾਂ ਦੀ ਵੀ।
ਹਾਂ, ਉਹਨਾਂ ਨੇ ਕਿਹਾ ਵੀ ਤੂੰ ਜ਼ਮੀਨ ਤੇ ਕੋਈ ਹੋਰ ਕੰਮ ਕਰ ਲੈ, ਪਰ ਉੜਨ ਦਾ ਖਿਆਲ ਛੱਡ ਦੇ।
ਪਰ ਅਲੈਕਸੀ ਨੇ ਨਹੀਂ ਛੱਡਿਆ ਹੋਣਾ।
ਕਿੱਥੇ ਛੱਡਣਾ ਸੀ? ਇੱਥੇ ਤਾਂ ਉਹਦੀ ਅਸਲੀ ਮਿਹਨਤ ਸ਼ੁਰੂ ਹੁੰਦੀ ਹੈ, ਉਹਦੀ ਇੱਛਾ ਸ਼ਕਤੀ ਦਾ ਕਮਾਲ। ਉਹਨੇ ਸਿਰਫ ਤੁਰਨਾ ਨਹੀਂ ਸਿੱਖਿਆ, ਉਹਨੇ ਦੌੜਨਾ ਸ਼ੁਰੂ ਕੀਤਾ, ਨੱਚਣਾ ਸ਼ੁਰੂ ਕੀਤਾ।
ਨੱਚਣਾ ਵੀ? ਨਕਲੀ ਪੈਰਾਂ ਨਾਲ?
ਹਾਂਜੀ, ਤਾਂ ਕਿ ਪੈਰਾਂ ਤੇ ਪੂਰਾ ਕੰਟਰੋਲ ਆ ਜਾਵੇ। ਉਹ ਸਾਰੀਆਂ ਕਸਰਤਾਂ ਕਰਦਾ ਸੀ ਜਿਹੜੀਆਂ ਪਾਇਲਟ ਲਈ ਜ਼ਰੂਰੀ ਹੁੰਦੀਆਂ।
ਘੰਟਿਆਂ ਬੱਧੀ, ਕਈ ਵਾਰ ਚੋਰੀ ਛੁਪੇ ਅਭਿਆਸ ਕਰਦਾ ਸੀ ਤਾਂ ਕਿ ਨਕਲੀ ਪੈਰ ਸਰੀਰ ਦਾ ਹਿੱਸਾ ਹੀ ਬਣ ਜਾਣ, ਇੱਕ ਕਿਸਮ ਦੀ ਫੀਲਿੰਗ ਆ ਜਾਵੇ ਉਹਨਾਂ 'ਚ।
ਬਹੁਤ ਮਿਹਨਤ ਕੀਤੀ ਮਤਲਬ।
ਬੇਅੰਤ ਮਿਹਨਤ। ਦਰਦ ਹੁੰਦਾ ਸੀ ਤਾਂ ਪੈਰਾਂ ਤੇ ਪੱਟੀਆਂ ਬੰਨ੍ਹ ਲੈਂਦਾ ਸੀ ਤਾਂ ਕਿ ਹੋਰ ਦੇਰ ਪ੍ਰੈਕਟਿਸ ਕਰ ਸਕੇ।
ਤੇ ਫਿਰ ਕਾਮਯਾਬੀ ਮਿਲੀ? ਉਡਾ ਲਿਆ ਜਹਾਜ਼? ਇਹ ਹਿੱਸਾ ਤਾਂ ਸੁਣਨ ਵਾਲਾ ਹੋਣਾ ਹੈ।
ਬਹੁਤ ਰੋਮਾਂਚਕ ਹੈ ਜੀ। ਕਈ ਮਹੀਨਿਆਂ ਬਾਅਦ, ਕਈ ਵਾਰ ਫੇਲ ਹੋਣ ਤੋਂ ਬਾਅਦ ਆਖਿਰ ਉਹਨੂੰ ਇੱਕ ਮੌਕਾ ਮਿਲਿਆ। ਸ਼ੁਰੂ 'ਚ ਬਹੁਤ ਦਿੱਕਤ ਆਈ। ਪਹਿਲੀ ਵਾਰ ਜਦੋਂ ਕਾਕਪਿਟ 'ਚ ਬੈਠਾ ਕੰਟਰੋਲ ਕਰਨ ਲੱਗਾ ਤਾਂ ਪੈਰ ਸਹੀ ਤਰ੍ਹਾਂ ਪੈਡਲਾਂ ਤੇ ਕੰਮ ਨਹੀਂ ਸੀ ਕਰ ਰਹੇ। ਸੰਤੁਲਨ ਵਿਗੜ ਰਿਹਾ ਸੀ। ਇੱਕ ਵਾਰ ਤਾਂ ਲੱਗਾ ਕਿ ਸ਼ਾਇਦ ਲੋਕ ਸਹੀ ਕਹਿੰਦੇ ਸੀ, ਇਹ ਨਹੀਂ ਹੋ ਪਾਏਗਾ।
ਪਰ ਉਸਨੇ ਹਾਰ ਨਹੀਂ ਮੰਨੀ ਹੋਣੀ।
ਨਾ, ਬਿਲਕੁਲ ਨਹੀਂ। ਉਹਨੇ ਸਮਝਿਆ ਕਿ ਕਮੀ ਕਿੱਥੇ ਹੈ ਤੇ ਉਸ ਤੇ ਹੋਰ ਕੰਮ ਕੀਤਾ, ਹੋਰ ਜ਼ਿਆਦਾ ਸਖਤ ਅਭਿਆਸ, ਤੇ ਫਿਰ ਉਹ ਦਿਨ ਆਇਆ ਜਦੋਂ ਉਹਨੇ ਜਹਾਜ਼ ਉਡਾਇਆ।
ਸੱਚੀ?
ਹਾਂਜੀ, ਤੇ ਸਿਰਫ ਉਡਾਇਆ ਨਹੀਂ ਬਲਕਿ ਆਪਣੇ ਸੀਨੀਅਰ ਅਫਸਰਾਂ, ਸਾਥੀ ਪਾਇਲਟਾਂ ਦੇ ਸਾਹਮਣੇ ਟੈਸਟ ਫਲਾਈਟ ਵੀ ਪਾਸ ਕਰ ਲਈ। ਕਿਤਾਬ ਉਸ ਪਲ ਨੂੰ ਬੜੇ ਭਾਵੁਕ ਤਰੀਕੇ ਨਾਲ ਦੱਸਦੀ ਹੈ ਜਦੋਂ ਉਹਨੇ ਜਹਾਜ਼ ਲੈਂਡ ਕੀਤਾ, ਸਾਰੇ ਦੇਖਦੇ ਰਹਿ ਗਏ, ਹੈਰਾਨ ਸਨ ਸਭ।
ਯਕੀਨ ਕਰਨਾ ਔਖਾ ਹੈ, ਉਹ ਬੰਦਾ ਜਿਸ ਦੇ ਪੈਰ ਨਹੀਂ ਸਨ, ਉਹ ਦੁਬਾਰਾ ਲੜਾਕੂ ਪਾਇਲਟ ਬਣ ਗਿਆ।
ਬਣ ਗਿਆ ਜੀ, ਅਸਲੀ ਇਨਸਾਨ ਬਣ ਗਿਆ।
ਪਰ ਇੱਥੇ ਕਹਾਣੀ ਖਤਮ ਹੋ ਗਈ ਜਾਂ ਅੱਗੇ ਵੀ ਕੁਝ ਹੈ?
ਨਹੀਂ, ਅਜੇ ਖਤਮ ਨਹੀਂ ਹੋਈ। ਉਹਦਾ ਮਕਸਦ ਸਿਰਫ ਟੈਸਟ ਪਾਸ ਕਰਨਾ ਨਹੀਂ ਸੀ, ਉਹ ਤਾਂ ਜੰਗ 'ਚ ਵਾਪਸ ਜਾਣਾ ਚਾਹੁੰਦਾ ਸੀ।
ਤੋ ਗਿਆ ਵਾਪਸ?
ਹਾਂ, ਉਹ ਵਾਪਸ ਗਿਆ ਤੇ ਹੁਣ ਉਹ ਸਿਰਫ ਇੱਕ ਪਾਇਲਟ ਨਹੀਂ ਸੀ, ਉਹ ਤਾਂ ਇੱਕ ਮਿਸਾਲ ਸੀ ਹਿੰਮਤ ਦੀ, ਦੇਸ਼ ਭਗਤੀ ਦੀ। ਕਿਤਾਬ ਦੱਸਦੀ ਹੈ ਕਿ ਵਾਪਸ ਜਾ ਕੇ ਉਹਨੇ ਕਈ ਲੜਾਈਆਂ ਲੜੀਆਂ, ਦੁਸ਼ਮਣ ਦੇ ਜਹਾਜ਼ ਵੀ ਮਾਰ ਗਿਰਾਏ।
ਕਮਾਲ ਹੈ।
ਉਹ ਦੂਜੇ ਸਿਪਾਹੀਆਂ ਲਈ ਇੱਕ ਪ੍ਰੇਰਨਾ ਬਣ ਗਿਆ। ਜਿਸ ਨੂੰ ਲੋਕ ਕਦੇ ਲਾਚਾਰ ਸਮਝਦੇ ਸੀ, ਉਹ ਹੁਣ ਜਿੱਤ ਦਾ ਨਿਸ਼ਾਨ ਬਣ ਗਿਆ ਸੀ।
ਵਾਹ, ਕੀ ਬਾਤ ਹੈ। ਇਹ ਤਾਂ ਸੱਚਮੁੱਚ ਅਸਲੀ ਇਨਸਾਨ ਬਣਨ ਦਾ ਸਫ਼ਰ ਹੋਇਆ।
ਹਾਂਜੀ।
ਤਾਂ ਫਿਰ ਇਸ ਸਾਰੀ ਕਹਾਣੀ ਤੋਂ, ਇਸ ਚਰਚਾ ਤੋਂ ਮੁੱਖ ਸਬਕ ਕੀ ਨਿਕਲਦੇ ਨੇ? ਪਹਿਲਾ ਤਾਂ ਸ਼ਾਇਦ ਇਹੀ ਜਿਹੜੀ ਗੱਲ ਵਾਰ-ਵਾਰ ਆਈ ਕਿ ਅਸਲੀ ਇਨਸਾਨ ਉਹ ਨਹੀਂ ਜਿਹੜਾ ਕਦੇ ਡਿੱਗਦਾ ਨਹੀਂ, ਬਲਕਿ ਉਹ ਹੈ ਜਿਹੜਾ ਹਰ ਵਾਰ ਡਿੱਗ ਕੇ ਫਿਰ ਖੜਾ ਹੋ ਜਾਂਦਾ ਹੈ।
ਬਿਲਕੁਲ ਸਹੀ। ਇਹ ਪਹਿਲਾ ਤੇ ਸਭ ਤੋਂ ਵੱਡਾ ਸਬਕ ਹੈ ਇਸ ਕਿਤਾਬ ਦਾ। ਡਿੱਗਣਾ ਜ਼ਿੰਦਗੀ ਦਾ ਹਿੱਸਾ ਹੈ, ਪਰ ਉੱਠਣ ਦੀ ਕੋਸ਼ਿਸ਼ ਹੀ ਅਸਲੀ ਇਨਸਾਨੀਅਤ ਹੈ। ਦੂਜਾ ਵੱਡਾ ਨੁਕਤਾ ਹੈ ਇੱਛਾ ਸ਼ਕਤੀ ਦਾ, will power ਜਿਹਨੂੰ ਕਹਿੰਦੇ ਆ। ਅਲੈਕਸੀ ਨੇ ਦਿਖਾਇਆ ਕਿ ਜੇ ਇਰਾਦਾ ਪੱਕਾ ਹੋਵੇ ਤਾਂ ਸਰੀਰਕ ਕਮੀਆਂ ਵੀ ਰਾਹ ਨਹੀਂ ਰੋਕ ਸਕਦੀਆਂ। ਉਹਦੀ ਜਿੱਤ ਸਰੀਰ ਦੀ ਨਹੀਂ, ਮਨ ਦੀ ਜਿੱਤ ਸੀ।
ਤੇ ਕੀ ਇਹ ਵੀ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਲੜਾਈ ਅਸਲ 'ਚ ਆਪਣੇ ਅੰਦਰ ਹੁੰਦੀ ਹੈ, ਆਪਣੇ ਡਰ ਨਾਲ, ਆਪਣੀ ਨਿਰਾਸ਼ਾ ਨਾਲ?
ਬਹੁਤ ਵਧੀਆ ਗੱਲ ਕਹੀ। ਹਾਂ, ਕਿਤਾਬ ਇਹੀ ਦੱਸਦੀ ਹੈ।
ਅਲੈਕਸੀ ਦੀ ਜਿੱਤ ਉਦੋਂ ਸ਼ੁਰੂ ਹੋਈ ਜਦੋਂ ਉਹਨੇ ਹਸਪਤਾਲ 'ਚ ਨਿਰਾਸ਼ਾ ਨੂੰ ਹਰਾਇਆ। ਜਦੋਂ ਨਕਲੀ ਪੈਰਾਂ ਨਾਲ ਪਹਿਲੀ ਵਾਰ ਡਿੱਗ ਕੇ ਉਹਨੇ ਦੁਬਾਰਾ ਉੱਠਣ ਦਾ ਫੈਸਲਾ ਕੀਤਾ। ਹਰ ਛੋਟੀ ਜਿੱਤ ਉਹਦੀ ਅੰਦਰ ਦੀ ਤਾਕਤ ਵਧਾਉਂਦੀ ਗਈ।
ਸਹੀ ਗੱਲ ਹੈ।
ਤਾਂ ਹਾਂ, ਆਪਣੀਆਂ ਕਮਜ਼ੋਰੀਆਂ ਤੇ ਕਾਬੂ ਪਾਉਣਾ ਹੀ ਸਭ ਤੋਂ ਵੱਡੀ ਬਹਾਦਰੀ ਹੈ।
ਇਹ ਕਹਾਣੀ ਤਾਂ ਫਿਰ ਅੱਜ ਵੀ ਉਨੀ ਰੈਲੇਵੈਂਟ ਹੈ ਜਿੰਨੀ ਉਦੋਂ ਸੀ। ਹਰ ਕਿਸੇ ਦੀ ਜ਼ਿੰਦਗੀ 'ਚ ਆਪਣੀਆਂ ਮੁਸ਼ਕਲਾਂ ਹੁੰਦੀਆਂ ਨੇ।
ਬਿਲਕੁਲ। ਇਸ ਲਈ ਇਹ ਸਿਰਫ ਇੱਕ ਜੰਗੀ ਕਹਾਣੀ ਨਹੀਂ, ਇਹ ਮਨੁੱਖੀ ਹਿੰਮਤ ਦੀ, ਜੀਵਨ ਸੰਘਰਸ਼ ਦੀ ਕਹਾਣੀ ਹੈ, ਇੱਕ ਕਲਾਸਿਕ ਹੈ। ਇਹ ਸਾਨੂੰ ਯਾਦ ਕਰਾਉਂਦੀ ਹੈ ਕਿ ਹਾਲਾਤ ਕਿੰਨੇ ਵੀ ਮਾੜੇ ਹੋਣ, ਸਾਡੇ ਅੰਦਰ ਉਹਨਾਂ ਤੋਂ ਪਾਰ ਜਾਣ ਦੀ ਤਾਕਤ ਹੁੰਦੀ ਹੈ। ਇਹ ਸਵਾਲ ਖੜ੍ਹਾ ਕਰਦੀ ਹੈ ਕਿ ਅਸੀਂ ਆਪਣੀਆਂ ਮੁਸ਼ਕਿਲਾਂ ਨੂੰ ਕਿਵੇਂ ਦੇਖਦੇ ਹਾਂ? ਰੁਕਾਵਟ ਸਮਝ ਕੇ ਬਹਿ ਜਾਈਏ ਜਾਂ ਚੁਣੌਤੀ ਸਮਝ ਕੇ ਅੱਗੇ ਵਧੀਏ?
ਸੋਚਣ ਵਾਲੀ ਗੱਲ ਹੈ। ਤੇ ਇਸ ਸਾਰੀ ਗੱਲਬਾਤ ਦੇ ਅਖੀਰ 'ਚ ਨਾ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ ਹੈ।
ਹਾਂਜੀ, ਪੁੱਛੋ।
ਸਵਾਲ ਇਹ ਹੈ ਕਿ ਜਦੋਂ ਲੱਗੇ ਬਈ ਜ਼ਿੰਦਗੀ ਨੇ ਸਭ ਕੁਝ ਖੋ ਲਿਆ, ਸਿਹਤ, ਕਾਬਲੀਅਤ, ਸੁਪਨੇ, ਤਾਂ ਉਹ ਕਿਹੜੀ ਚੀਜ਼ ਹੁੰਦੀ ਹੈ, ਉਹ ਅੰਦਰ ਦੀ ਕਿਹੜੀ ਸ਼ਕਤੀ ਹੁੰਦੀ ਹੈ ਜਿਹੜੀ ਫਿਰ ਵੀ ਕਹਿੰਦੀ ਹੈ, ਉੱਠ, ਤੂੰ ਹਾਰਿਆ ਨਹੀਂ ਹੈ, ਤੂੰ ਅਸਲੀ ਇਨਸਾਨ ਹੈ? ਉਹ ਆਂਦੀ ਕਿੱਥੋਂ ਹੈ?
ਇਹ ਸੱਚਮੁੱਚ ਬਹੁਤ ਡੂੰਘਾ ਸਵਾਲ ਹੈ। ਸ਼ਾਇਦ ਇਸ ਦਾ ਜਵਾਬ ਹਰ ਕਿਸੇ ਲਈ ਵੱਖਰਾ ਹੋਵੇ ਤੇ ਆਪਣੇ ਅੰਦਰੋਂ ਹੀ ਲੱਭਣਾ ਪੈਂਦਾ ਹੋਵੇ। ਪਰ ਅਲੈਕਸੀ ਮਰੇਸੀਅਵ ਦੀ ਕਹਾਣੀ, ਹਾਂ, ਉਹ ਇਸ ਜਵਾਬ ਵੱਲ ਇੱਕ ਇਸ਼ਾਰਾ ਜ਼ਰੂਰ ਕਰਦੀ ਹੈ।
ਇਸੇ ਸੋਚ ਨਾਲ ਅੱਜ ਦੀ ਇਹ ਗੱਲਬਾਤ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਲੈਕਸੀ ਮਰੇਸੀਏਵ ਦੀ ਇਹ ਕਹਾਣੀ ਸਾਨੂੰ ਹਮੇਸ਼ਾ ਯਾਦ ਦਿਲਵਾਉਂਦੀ ਰਹੇਗੀ ਕਿ ਇਨਸਾਨੀ ਹੌਸਲੇ ਦੀ ਕੋਈ ਹੱਦ ਨਹੀਂ ਹੁੰਦੀ।